ਕੋਈ ਦੁਸ਼ਮਣੀ ਨਾ ਨਾਲ ਤੇਰੇ, ਕੋਈ ਦੁਸ਼ਮਣੀ ਨਾ ਨਾਲ ਤੇਰੇ ਜੋ ਖਾਰ ਰੱਖਾਂ, ਬੇਸ਼ੱਕ ਦੁਸ਼ਮਣ ਏ ਜਾਣਦਾ ਐ, ਪਰ ਦਿਲ ਅੰਦਰ ਸਤਿਕਾਰ ਰੱਖਾਂ, ਐ ਪਰ ਦਿਲ ਅੰਦਰ ਸਤਿਕਾਰ ਰੱਖਾਂ। ਕੋਈ ਦੁਸ਼ਮਣੀ ਨਾ ਨਾਲ ਤੇਰੇ, ਕੋਈ ਦੁਸ਼ਮਣੀ ਨਾ ਨਾਲ ਤੇਰੇ, ਨਾਲ ਤੇਰੇ ਜੋ ਖਾਰ ਰੱਖਾਂ। ਕੋਈ ਦੁਸ਼ਮਣੀ ਨਾ ਨਾਲ ਤੇਰੇ, ਕੋਈ ਦੁਸ਼ਮਣੀ ਨਾ ਨਾਲ ਤੇਰੇ, ਨਾਲ ਤੇਰੇ ਜੋ ਖਾਰ ਰੱਖਾਂ। ਬੇਸ਼ੱਕ ਦੁਸ਼ਮਣ ਏ ਜਾਣਦਾ, ਬੇਸ਼ੱਕ ਦੁਸ਼ਮਣ ਏ ਜਾਣਦਾ, ਐ ਪਰ ਦਿਲ ਅੰਦਰ ਸਤਿਕਾਰ ਰੱਖਾਂ, ਐ ਪਰ ਦਿਲ ਅੰਦਰ ਸਤਿਕਾਰ ਰੱਖਾਂ। ਬੇਸ਼ੱਕ ਇਜ਼ਹਾਰ ਕਰਾਂ ਨਾ, ਬੇਸ਼ੱਕ ਇਜ਼ਹਾਰ ਕਰਾਂ ਨਾ, ਨਾ ਹੀ ਚੁੱਪੀ ਧਾਰ ਰੱਖਾਂ, ਨਾ ਹੀ ਚੁੱਪੀ ਧਾਰ ਰੱਖਾਂ। ਬੇਪਰਵਾਹ ਹਾਲਾਤਾਂ ਤੋਂ, ਬੇਪਰਵਾਹ ਹਾਲਾਤਾਂ ਤੋਂ, ਨਾ ਗਮਾਂ ਦਾ ਹਾਰ ਰੱਖਾਂ, ਨਾ ਗਮਾਂ ਦਾ ਹਾਰ ਰੱਖਾਂ। ਬੇਖੌਫ ਜੀਵਨ ਬਿਤਾਵਣ ਲਈ, ਬੇਖੌਫ ਜੀਵਨ ਬਿਤਾਵਣ ਲਈ, ਸਦਾ ਸੱਚੀ ਸੁੱਚੀ ਕਾਰ ਰੱਖਾਂ, ਸਦਾ ਸੱਚੀ ਸੁੱਚੀ ਕਾਰ ਰੱਖਾਂ। ਨਾ ਮੌਤ ਦਾ ਡਰ ਮੈਨੂੰ, ਨਾ ਮੌਤ ਦਾ ਡਰ ਮੈਨੂੰ, ਨਾ ਮੌਤ ਦਾ ਡਰ ਮੈਨੂੰ, ਤਾਂ ਹੀ ਕੋਲ ਨਾ ਹਥਿਆਰ ਰੱਖਾਂ, ਤਾਂ ਹੀ ਕੋਲ ਨਾ ਹਥਿਆਰ ਰੱਖਾਂ। ਨਾ ਚਾਹਤ ਕੋਈ ਮੇਰੀ ਸੰਗਰੂਰ ਵੀ, ਨਾ ਚਾਹਤ ਮੇਰੀ ਕੋਈ ਸੰਗਰੂਰ ਵੀ, ਨਾ ਚਾਹਤ ਕੋਈ ਮੇਰੀ ਸੰਗਰੂਰ ਵੀ, ਨੈਣ ਜੋਤੀ ਸੰਗ ਪਿਆਰ ਰੱਖਾਂ, ਨੈਣ ਜੋਤੀ ਸੰਗ ਪਿਆਰ ਰੱਖਾਂ, ਨੈਣ ਜੋਤੀ ਸੰਗ ਪਿਆਰ ਰੱਖਾਂ, ਨੈਣ ਜੋਤੀ ਸੰਗ ਪਿਆਰ ਰੱਖਾਂ। ਚਲੋ ਜੀ, ਪਹਿਲਾਂ ਤਾਂ ਗੀਤ ਸੀ, ਇਹ ਕਵਿਤਾ ਹੈਗੀ ਆ, ਇਹਨੂੰ ਵੀ ਤੁਸੀਂ ਗਾਓ, ਕੋਸ਼ਿਸ਼ ਕਰੋ ਗਾਉਣ ਦੀ, ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ।